ਅੱਜ ਅਸੀਂ ਆਏ ਬੜੇ ਦੁਖੀ ਸੀ, ਕਿਉਂਕਿ ਸਾਨੂੰ ਸਾਲਾਂ ਬੱਧੀ ਹੋ ਗਏ, ਚਾਲੀ ਸਾਲ ਹੋ ਗਏ ਧਰਮੀ ਫੌਜਾਂ ਦੇ ਮਸਲੇ ਜਿਹੜੇ ਆ ਉਹ ਲਟਕੇ ਹੋਏ ਨੇ। ਇੱਥੇ ਮੈਂ ਥੋੜ੍ਹਾ ਅਪੀਲ ਕਰ ਦੇਣੀ ਚਾਹੁੰਦਾ ਸਿੱਖ ਕੌਮ ਨੂੰ ਤੇ ਸਿੱਖ ਬੁੱਧੀਜੀਵੀਆਂ ਨੂੰ ਕਿ ਜਦੋਂ ਅਸੀਂ ਧਰਮੀ ਫੌਜੀ ਬੋਲਦੇ ਹਾਂ ਤਾਂ ਸਾਨੂੰ ਕਹਿੰਦੇ ਨੇ ਕਿ ਪਤਾ ਨਹੀਂ ਪੈਸੇ ਇਕੱਠੇ ਕਰਨ ਲਈ ਬੋਲਦੇ ਨੇ ਜਾਂ ਇਹਨਾਂ ਨੂੰ ਕੀ ਚਾਹੀਦਾ। ਮੈਂ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਜਦੋਂ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੁੰਦਾ ਤੇ ਉੱਥੇ ਅਨੇਕਾਂ ਮਤਲਬ ਅਕਾਲ ਤਖਤ ਦੇ ਢਹਿ ਢੇਰੀ ਹੋ ਜਾਂਦਾ, ਹਜ਼ਾਰਾਂ ਸੰਗਤ ਮਾਰੀ ਜਾਂਦੀ ਆ, ਔਰ ਉਹਦੇ ਫੈਸਲੇ ਕਰਕੇ ਉਹਦਾ ਮਤਲਬ ਕਿ ਸੱਚ ਉਜਾਗਰ ਕਰਨ ਵਾਸਤੇ ਤੇ ਜਿਹੜੇ ਉਦੋਂ ਧਰਮੀ ਫੌਜੀ ਸ਼ਹੀਦ ਹੋ ਗਏ ਸੀ, ਜ਼ਖਮੀ ਹੋ ਗਏ ਸੀ, ਜਿਹੜੇ ਇੰਟਰੋਗੇਟ ਹੋ ਗਏ ਸੀ, ਇਹ ਤਿੰਨ ਗਰੁੱਪ ਜਿਹੜੇ ਨੇ ਇਹ ਅੱਜ ਮੰਜੀਆਂ ਦੇ ਉੱਤੇ ਪਏ ਨੇ, ਇਹਨਾਂ ਨੂੰ ਵੇਖਣ ਦੀ ਲੋੜ ਆ। ਬਾਕੀ ਜਿਹਨੇ ਡਿਸਮਿਸ ਫਰੋਮ ਸਰਵਿਸ ਨੇ ਜਾਂ ਹੋਰ ਜਿਹੜੇ ਧਰਮੀ ਫੌਜੀ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ, ਇੱਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਕੋਈ ਸਾਨੂੰ ਕਿਸੇ ਚੀਜ਼ ਦੇ ਨਾਲ ਲਾਲਚ ਨਾ ਜੋੜੇ ਤੇ ਉਹ ਇੱਕ ਇੱਕ ਧਰਮੀ ਫੌਜੀ ਨੂੰ ਸੱਦ ਕੇ ਤੇ ਉਹਨਾਂ ਦੇ ਉਹਨਾਂ ਦੇ ਹਾਲਾਤ ਵੇਖੇ ਵੀ ਕਿਹੜੇ ਹਾਲਾਤ 'ਚੋਂ ਆਪਣਾ ਜੀਵਨ ਬਤੀਤ ਕਰ ਰਹੇ ਨੇ। ਔਰ ਦੂਸਰੀ ਗੱਲ ਹੈ ਕਿ ਜਦੋਂ ਸਿੱਖ ਕੌਮ ਦੇ ਉੱਤੇ ਇੱਕ ਟੈਂਕ ਤੇ ਤੋਪਾਂ ਨਾਲ ਹਮਲਾ ਹੋ ਗਿਆ ਔਰ ਇਹ ਚਾਲੀ ਸਾਲ ਦੇ ਵਿੱਚ ਹੱਲ ਕਿਉਂ ਨਹੀਂ ਹੋਇਆ? ਦੂਸਰੇ ਪਾਸੇ ਬੇਨਤੀ ਇਹ ਆ ਕਿ ਪਿਛਲੇ ਸਾਲ ਐਸੇ ਪਿਛਲੇ ਸਾਲ ਜਨਵਰੀ ਦੇ ਵਿੱਚ ਸੁਲਤਾਨਪੁਰ ਲੋਧੀ ਦਾ ਜਿਹੜਾ ਉਹ ਹੱਲ ਹੋ ਰਿਹਾ ਸੀ, ਔਰ ਜੇਕਰ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਪਿਸਟਲ ਦੇ ਨਾਲ ਗੋਲੀ ਚੱਲਦੀ ਹੈ ਤਾਂ ਉਹਦਾ ਹੱਲ ਹੋ ਰਿਹਾ। ਔਰ ਇਹ ਜਦੋਂ ਅਸੀਂ ਖਬਰਾਂ ਸੁਣੀਆਂ ਨੇ, ਉਹ ਖਬਰਾਂ ਸੁਣ ਕੇ ਅੱਜ ਅਸੀਂ ਪ੍ਰਧਾਨ ਸਾਹਿਬ ਕੋਲ ਮੰਗ ਪੱਤਰ ਲੈ ਕੇ ਆਏ ਹਾਂ।